ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਵਾਲੀ ਵੀਡੀਓ ਸਟਾਰਟਿੰਗ ਆਪਣੀ ਹੋ ਚੁੱਕੀ ਹੈ। ਤੇ ਲਓ ਜੀ, ਸੋਹਣੇ ਸੋਹਣੇ ਸੂਟ ਵੇਖਣ ਲਈ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਬਰਬਰੀ ਕਾਟਨ ਦੇ ਦੇਖੋ ਨਿਊ ਸਟਾਫ ਹੈ ਜਿਹੜੇ ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਆ ਚੁੱਕੇ ਨੇ। ਇਹ ਸੂਟ ਸਾਰੇ ਜਿਹੜੇ ਵਰਕ ਤੇ ਲੱਗਣੇ। ਤੇ ਲਓ ਜੀ, ਇੱਥੇ ਬਰਬਰੀ ਕਾਟਨ ਦਾ ਸਟਾਫ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅੱਜ ਇਹਨਾਂ ਤੇ ਜਿਹੜਾ ਇੱਕ ਸੂਟ ਤੇ ਵਰਕ ਲੱਗ ਚੁੱਕਿਆ ਤੇ ਬਾਕੀ ਜਿਹੜੇ ਸੂਟ ਆ ਡੇਲੀ ਡੇਲੀ ਆਪਾਂ ਜਿਵੇਂ ਜਿਵੇਂ ਨਵੇਂ ਵਰਕ ਹੋ ਰਹੇ ਆ, ਤੁਹਾਡੇ ਤੱਕ ਵੀਡੀਓ ਜਿਹੜੀ ਨਾਲ ਦੀ ਨਾਲ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਦਿਖਾਉਣ ਦੀ, ਜੋ ਵੀ ਕੋਈ ਨਵੀਂ ਚੀਜ਼ ਬਣਦੀ। ਤੇ ਲਓ ਜੀ, ਇਹ ਵਾਲੇ ਦੋ ਸੂਟ ਜਿਹੜੇ ਪਿੰਕ ਕਲਰ ਦੇ ਸੀ, ਇਹ ਵੀ ਆਪਣੇ ਦੇਖੋ ਸੂਟ ਤਿਆਰ ਹੋ ਚੁੱਕੇ ਆ। ਤੇ ਲਓ ਜੀ, ਇਹ ਆਪਾਂ ਚਾਰ ਸੂਟਾਂ ਦਾ ਇਕੱਠਾ ਆਰਡਰ ਹੈ। ਚਾਰ ਸੂਟ ਜਿਹੜੇ ਆਪਾਂ ਕੰਪਲੀਟ ਭੇਜਣੇ, ਉਹਨਾਂ ਵਿੱਚ ਇਹ ਸੂਟ ਵੀ ਇੱਕ ਹੈਗਾ। ਇੱਕ ਸੂਟ ਆਪਣਾ ਜਿਹੜਾ ਲੱਗ ਚੁੱਕਿਆ ਮਸ਼ੀਨ ਤੇ। ਤੇ ਚਲੋ ਜੀ, ਵੀਡੀਓ ਨੂੰ ਕੰਟੀਨਿਊ ਕਰਿਓ, ਸਾਰੀ ਫੁੱਲ ਵੀਡੀਓ ਜਿਹੜੀ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਹੁੰਦੇ ਆ ਤੇ ਤੁਹਾਨੂੰ ਪਸੰਦ ਵੀ ਆਉਂਦੇ। ਤੇ ਚਲੋ ਜੀ, ਫਿਰ ਵੀਡੀਓ ਨੂੰ ਸ਼ੁਰੂ ਕਰ ਲਿਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਕਿਉਂਕਿ ਦੋ ਤਿੰਨ ਵਰਕ ਹੈ ਜਿਹੜੇ ਨਿਊ ਨੂੰ ਲੈ ਕੇ। ਇਹ ਸੂਟ ਜਿਵੇਂ ਆਪਣੇ ਵਰਕ ਹੋ ਚੁੱਕਿਆ, ਪੈਕ ਹੋ ਚੁੱਕੇ ਆ। ਤੇ ਇੱਕ ਬਲੈਕ ਕਲਰ ਦਾ ਸੂਟ ਹੈ ਜਿਹੜਾ ਅੱਜ ਆਪਾਂ ਡਿਸਪੈਚ ਕਰ ਦੇਣਾ, ਛੋਟੀ ਜਿਹੀ ਵੀਡੀਓ ਵਿੱਚ ਐਡ ਕਰਾਂਗੇ। ਤੇ ਚਲੋ ਜੀ, ਵੀਡੀਓ ਤੇ ਬਣੇ ਰਹੋ ਐਂਡ ਤੱਕ, ਕਰਦੇ ਹਾਂ ਤੁਹਾਡੇ ਨਾਲ ਅੱਜ ਦੀ ਵੀਡੀਓ ਸ਼ੇਅਰ। ਜਿਹੜਾ ਆਪਣਾ ਬਲੈਕ ਕਲਰ ਦਾ ਸੂਟ ਸੀ, ਉਹ ਜਿਹੜਾ ਆਪਾਂ ਭੇਜ ਦਿੱਤਾ। ਤੇ ਲਓ ਜੀ, ਉਸ ਤੋਂ ਬਾਅਦ ਜਿਹੜਾ ਆਪਣਾ ਇਹ ਵਾਲਾ ਸੂਟ ਵਰਕ ਤੇ ਰਾਤ ਆਪਾਂ ਲਗਾਤਾ ਸੀ। ਤੇ ਲਓ ਜੀ, ਇਹ ਵੀ ਬਹੁਤ ਵਧੀਆ ਕਾਟਨ ਦਾ ਸਟੱਫ ਹੈ। ਦੇਖੋ, ਬਰਬਰੀ 'ਚ ਕਈ ਤਰ੍ਹਾਂ ਦੀ ਕਾਟਨ ਆਉਂਦੀ ਹੈ ਹਨਾ, ਥੋੜ੍ਹਾ ਜਿਹਾ ਲਾਈਨਿੰਗ ਦਾ ਜਾਂ ਇਹਦਾ ਫਰਕ ਪੈ ਜਾਂਦਾ, ਬਾਕੀ ਜਿਹੜੀ ਕਾਟਨ ਆ ਉਹ ਸੇਮ ਹੀ ਹੁੰਦੀ ਹੈ। ਤੇ ਜੋ ਭੈਣਾਂ ਕਹਿ ਜਾਂਦੀਆਂ ਵੀ ਤੁਸੀਂ ਬਰਬਰੀ ਕਿਹਾ ਸੀ, ਲਓ ਜੀ, ਇਹ ਵੀ ਬਰਬਰੀ ਕਾਟਨ 'ਚ ਹੀ ਆ ਜਾਂਦਾ, ਪਰ ਥੋੜ੍ਹਾ ਜਿਹਾ ਦੇਖੋ ਸਟੱਫ ਦਾ ਫਰਕ ਪੈ ਜਾਂਦਾ। ਕਿਸੇ 'ਚ ਦੇਖੋ ਲੰਮੀ ਲਾਈਨ ਹੁੰਦੀ ਹੈ, ਕਿਸੇ 'ਚ ਇਸ ਤਰ੍ਹਾਂ ਦੀ ਡੱਬੀ ਬਣੀ ਹੋਈ ਹੈ, ਪਰ ਜਿਹੜਾ ਸਟੱਫ ਹੈ ਉਹ ਸਾਰਾ ਦੇਖੋ ਆਪਾਂ ਵਧੀਆ ਯੂਜ਼ ਕਰਦੇ ਹਾਂ। ਤੇ ਲਓ ਜੀ, ਇਹ ਵਾਲਾ ਫਿਰੋਜ਼ੀ ਕਲਰ ਦਾ ਸੂਟ ਸੀ ਲਾਈਟ ਜਿਹਾ, ਜਿਹੜੇ ਦਾ ਕਿ ਘੇਰਾ ਬਣ ਚੁੱਕਿਆ। ਤੇ ਲਓ ਜੀ, ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਲੱਗਿਆ ਇਹ ਵੀ ਜ਼ਰੂਰ ਦੱਸੋ, ਕਿਉਂਕਿ ਆਪਾਂ ਜਿੰਨੇ ਵੀ ਤਕਰੀਬਨ ਹੁਣ ਤੱਕ ਡਿਜ਼ਾਈਨ ਪਾ ਚੁੱਕੇ ਹਾਂ, ਤੁਸੀਂ ਬਹੁਤ ਜ਼ਿਆਦਾ ਉਹਨਾਂ ਨੂੰ ਪਸੰਦ ਕਰ ਰਹੇ ਹੋ, ਕਿਉਂਕਿ ਇਹ ਜਿਹੜੇ ਨੋਰਮਲ ਜਿਹੇ ਪ੍ਰਾਈਜ਼ ਵਿੱਚ ਸੂਟ ਰੈਡੀ ਹੋ ਰਹੇ ਆ, ਜਿਹੜੀ ਗੱਲ ਕਿ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ, ਕਿਉਂਕਿ ਜਿਹੜੀ ਚੀਜ਼ ਬਜਟ 'ਚ ਤਿਆਰ ਹੁੰਦੀ ਹੈ ਉਹ ਹਰ ਇੱਕ ਨੂੰ ਪਸੰਦ ਹੁੰਦੀ ਹੈ। ਕਿਉਂਕਿ ਅੱਜ ਕੱਲ੍ਹ ਵੱਡੇ ਬੁਟੀਕਾਂ ਵਾਲੇ ਨੇ ਇੰਨੇ ਕੁ ਜ਼ਿਆਦਾ ਰੇਂਜ ਇਹਨਾਂ ਦੇ ਚੱਕੇ ਹੋਏ ਨੇ ਵਰਕਾਂ ਦੇ ਕਿ ਹਰ ਇੱਕ ਲੇਡੀ ਜਿਹੜੀ ਨਹੀਂ ਕਰਵਾ ਸਕਦੀ। ਲਓ ਜੀ, ਇਸ ਲਈ ਆਪਾਂ ਜਿਹੜਾ 1200-1300 ਦੇ ਵਿੱਚ ਆਪਣਾ ਫੈਬਰਿਕ ਦੇਖੋ ਬਹੁਤ ਵਧੀਆ ਸਟੱਫ ਲਗਾ ਕੇ ਵਧੀਆ ਵਰਕ ਕਰਕੇ ਤੁਹਾਡੇ ਤੱਕ ਡਿਲੀਵਰ ਕਰਦੇ ਹਾਂ। ਇਸ ਲਈ ਤੁਸੀਂ ਬਹੁਤ ਜ਼ਿਆਦਾ ਪਿਆਰ ਵੀ ਕਰਦੇ ਹੋ।
ਤੇ ਲਓ ਜੀ, ਸੂਟ ਆ ਜਿਹੜੇ ਤਕਰੀਬਨ ਤੁਹਾਨੂੰ ਪਤਾ ਹੀ ਹੈ, ਡੇਲੀ ਵਾਂਗ ਆਪਣੇ ਦੇਖੋ ਇਦਾਂ ਤਿਆਰ ਹੁੰਦੇ ਰਹਿੰਦੇ ਨੇ। ਤੇ ਲਓ ਜੀ, ਉਹ ਸੂਟ ਦੇ ਆਪਣੇ ਦੋ ਸੂਟ ਰਹਿ ਗਏ ਨੇ, ਇਹ ਸੂਟ ਵੀ ਉਹਨਾਂ ਦੇ ਵਿੱਚ ਹੀ ਲੱਗਣੇ ਨੇ ਤੇ ਫਿਰ ਜਿਹੜੇ ਇਕੱਠੇ ਆ ਇਹ ਡਿਲੀਵਰ ਹੋਣਗੇ। ਇਹ ਆਪਣਾ ਆਰਡਰ ਹੈਗਾ ਕੋਟ ਸ਼ਮੀਰ ਦਾ। ਤੇ ਲਓ ਜੀ, ਜਿਹੜਾ ਆਪਣਾ ਅੱਜ ਸੂਟ ਗਿਆ ਬਲੈਕ ਕਲਰ ਦਾ, ਜਿਹਨੂੰ ਕਿ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ, ਕਿਉਂਕਿ ਉਹ ਡਿਜ਼ਾਈਨ ਹੀ ਨਿਊ ਜਿਹਾ ਬਣ ਕੇ ਆਇਆ ਸੀ ਤੇ ਬਹੁਤ ਜ਼ਿਆਦਾ ਸੋਹਣਾ ਵੀ ਸੀਗਾ, ਹਨਾ, ਤੇ ਉਹਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ। ਤੇ ਲਓ ਜੀ, ਉਹਦੇ ਆਪਣੇ ਕੋਲੇ ਕਾਫੀ ਆਰਡਰ ਆ ਚੁੱਕੇ ਨੇ। ਤੇ ਲਓ ਜੀ, ਸੂਟ ਆ ਜਿਹੜੇ ਆਪਣੇ ਬਸ ਨਿਊ ਜਿਹਾ ਡਿਜ਼ਾਈਨ ਬਣਦਾ ਹੁੰਦਾ, ਉਹਦੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਵੈਸੇ ਡਿਜ਼ਾਈਨ ਤਾਂ ਜਿਹੜੇ ਦੇਖੋ ਡੇਲੀ ਵਾਂਗੂ ਹੁੰਦੇ ਹੀ ਰਹਿੰਦੇ ਨੇ, ਹਨਾ। ਤੇ ਲਓ ਜੀ, ਉਹ ਸੂਟ ਆ ਜਿਹੜਾ ਆਪਣਾ ਗਿਆ ਮਜੀਠੀਆ ਅੰਮ੍ਰਿਤਸਰ। ਤੇ ਲਓ ਜੀ, ਬਹੁਤ ਦੂਰ ਦੂਰ ਤੋਂ ਭੈਣਾਂ ਜਿਹੜਾ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ ਨੇ। ਤੇ ਅੱਜ ਆਪਣਾ ਜਿਹੜਾ ਸਵੇਰੇ ਸਵੇਰੇ ਆਪਣੀ ਇੱਕ ਭੈਣ ਆਸਟ੍ਰੇਲੀਆ ਤੋਂ, ਉਹਨਾਂ ਨੇ ਆਪਣੇ ਕਾਫੀ ਤਰ੍ਹਾਂ ਦੇ ਵਰਕ ਦੇਖੇ ਤੇ ਸਵੇਰੇ ਆਪਾਂ ਨੂੰ ਮੈਸੇਜ ਕਰਕੇ ਆਪਣੇ ਸੂਟਾਂ ਲਈ ਕਿਹਾ। ਤੇ ਲਓ ਜੀ, ਬਹੁਤ ਖੁਸ਼ੀ ਮਿਲਦੀ ਹੈ ਜਦੋਂ ਤੁਸੀਂ ਇੰਨੀ ਰਿਸਪੈਕਟ ਕਰਦੇ ਹੋ, ਪਿਆਰ ਦਿੰਦੇ ਹੋ। ਤੇ ਲਓ ਜੀ, ਇੱਦਾਂ ਹੀ ਪਿਆਰ ਕਰਦੇ ਰਹੋ। ਆਪਾਂ ਤੁਹਾਨੂੰ ਡੇਲੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਜਿਵੇਂ ਕਿ ਵਰਕ ਹੁੰਦੇ ਨੇ, ਤੁਹਾਨੂੰ ਦੇਖੋ ਵੀਡੀਓ 'ਚ ਦਿਖਾਉਂਦੇ ਰਹਾਂਗੇ ਤੇ ਤੁਹਾਡੇ ਸੂਟ ਆ ਜਿਹੜੇ ਇਸ ਤਰ੍ਹਾਂ ਹੀ ਤਿਆਰ ਕਰਕੇ ਭੇਜਦੇ ਰਹਾਂਗੇ। ਤੇ ਲਓ ਜੀ, ਇਹਦਾ ਆਪਾਂ ਹੁਣ ਜਿਹੜਾ ਬਾਜੂ ਵਰਕ ਲਗਾਉਣ ਲੱਗੇ ਹਾਂ, ਕਿਉਂਕਿ ਘੇਰਾ ਹੋ ਚੁੱਕਿਆ। ਉਸ ਤੋਂ ਬਾਅਦ ਜਿਹੜਾ ਲੱਗੂਗਾ ਦੂਸਰਾ ਸੂਟ। ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ। ਤੇ ਇਹ ਸੂਟ ਵੀ ਤੁਹਾਨੂੰ ਦਿਖਾਵਾਂਗੇ ਤੇ ਬਲੈਕ ਸੂਟ ਵੀ ਜੋ ਆਪਣਾ ਚਲਾ ਗਿਆ, ਦੋਨਾਂ ਦੀ ਵੀਡੀਓ ਇਕੱਠੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਲਓ ਜੀ, ਫਰੇਮ ਲਾ ਦਈਏ ਮਸ਼ੀਨ ਤੇ, ਫਿਰ ਅੱਗੇ ਦੀ ਜਿਹੜੀ ਵੀਡੀਓ ਕੰਪਲੀਟ ਕਰਦੇ ਹਾਂ। ਤੇ ਲਓ ਜੀ, ਸੂਟ ਦਾ ਜਿਹੜਾ ਆਪਣੇ ਦਾ ਜਿਹੜੀ ਬਾਂਹ ਵਰਕ ਹੈ ਉਹ ਵੀ ਹੋਣੀ ਸ਼ੁਰੂ ਹੋ ਗਈ ਹੈ। ਤੇ ਲਓ ਜੀ, ਬਹੁਤ ਹੀ ਪਿਆਰੇ ਜਿਹੇ ਕਲਰ ਦਾ ਸੂਟ, ਫਿਰੋਜ਼ੀ ਕਲਰ ਦਾ। ਤੇ ਦੇਖ ਸਕਦੇ ਹੋ ਇਹਦਾ ਵਰਕ ਤੁਸੀਂ। ਤੇ ਬਾਕੀ ਅੱਜ ਵਾਲੀ ਵੀਡੀਓ 'ਚ ਆਪਾਂ ਇਹ ਸੂਟ ਕੰਪਲੀਟ ਨਹੀਂ ਹੋਇਆ, ਤੇ ਤੁਹਾਨੂੰ ਬਾਕੀ ਪਤਾ ਹੀ ਹੈ ਵਰਕ ਹੈ ਜਿਹੜਾ ਇਸ ਤਰ੍ਹਾਂ ਦਾ ਹੀ ਹੋਊਗਾ। ਬਾਕੀ ਫੁੱਲ ਵੀਡੀਓ ਜਿਹੜੀ ਇਹਦੀ ਆਪਣੇ ਇੰਸਟਾਗ੍ਰਾਮ ਆਈਡੀ ਤੇ ਉੱਪਰ ਆਊਗੀ। ਲਿੰਕ ਆਪਣਾ ਜਿਹੜਾ ਹੈਗਾ ਇੰਸਟਾਗ੍ਰਾਮ ਆਈਡੀ ਦਾ Harman boutique 188, ਉੱਥੇ ਜਾ ਕੇ ਜਿਹੜੀ ਤੁਸੀਂ ਪ੍ਰੋਪਰ ਵੀਡੀਓ ਇਸ ਵਰਕ ਦੀ ਦੇਖ ਲਓਗੇ, ਕਿਉਂਕਿ ਬਾਜੂ ਵਰਕ ਹੋਣ ਤੇ ਹਜੇ ਆਪਾਂ ਨੂੰ ਲੱਗਦਾ ਵੀ ਇੱਕ ਦਿਨ ਆਪਣਾ ਲੱਗ ਜਾਣਾ। ਇਸ ਲਈ ਅੱਜ ਵਾਲੀ ਵੀਡੀਓ ਆਪਾਂ ਇੱਥੇ ਹੀ ਐਂਡ ਕਰ ਰਹੇ ਹਾਂ। ਤੇ ਲਓ ਜੀ, ਇੱਕ ਆਪਾਂ ਤੁਹਾਡੇ ਨਾਲ ਬਹੁਤ ਵਧੀਆ ਜਿਹੜੀ ਜਾਣਕਾਰੀ ਸ਼ੇਅਰ ਕਰਨੀ ਹੈ। ਤੇ ਜਾਣਕਾਰੀ ਹੈਗੀ ਆਪਣੀ ਵੀ, ਕਿਉਂਕਿ ਆਪਣੀ 3 ਤਰੀਕ ਨੂੰ ਜਿਹੜੀ ਐਗਰੀਬਿਸ਼ਨ ਆਪਾਂ ਲਗਾਉਣ ਜਾ ਰਹੇ ਹਾਂ, ਤੇ ਆਪਣੇ ਤਿੰਨ ਚਾਰ ਬਹੁਤ ਪਿਆਰੇ ਪਿਆਰੇ ਬੁਟੀਕਾਂ ਵਾਲੀਆਂ ਭੈਣਾਂ ਜਿਹੜੀਆਂ ਕਿ ਆਪਣੀਆਂ ਇੱਥੇ ਆਪਣੇ ਸੂਟ ਆ ਜਿਹੜੇ ਬਹੁਤ ਸੋਹਣੇ ਸੋਹਣੇ ਲੈ ਕੇ ਆਉਣਗੀਆਂ। ਇਸ ਲਈ ਆਪਾਂ ਤੁਹਾਨੂੰ ਪਹਿਲਾਂ ਇਨਵਾਈਟ ਕਰਾਂਗੇ ਵੀ ਜੇ ਤੁਸੀਂ ਕਿਸੇ ਨੇ ਵੀ 3 ਤਰੀਕ ਨੂੰ ਗੋਨਿਆਣਾ ਮੰਡੀ ਪਹੁੰਚਣਾ ਹੋਇਆ ਤਾਂ ਜਿਹੜਾ ਤੁਸੀਂ ਪਹੁੰਚ ਸਕਦੇ ਹੋ, ਕਿਉਂਕਿ ਉੱਥੇ ਬਹੁਤ ਭੈਣਾਂ ਜਿਹੜੇ ਆਪਣੇ ਸੋਹਣੇ ਸੋਹਣੇ ਰੈਡੀ ਕੀਤੇ ਹੋਏ ਸੂਟ ਬਾਕੀ ਡਿਸਕਾਊਂਟ ਦੇ ਉੱਪਰ ਲੈ ਕੇ ਆਉਣਗੇ ਤੇ ਜਿਨ੍ਹਾਂ ਨੂੰ ਤੁਸੀਂ ਆਪਣੇ ਬਜਟ ਅਨੁਸਾਰ ਜਿਹੜੇ ਬਾਏ ਕਰ ਸਕਦੇ ਹੋ। ਤੇ ਲਓ ਜੀ, ਪ੍ਰੋਪਰ ਜਿਹੜੀ ਹੋਊਗੀ ਆਪਾਂ ਉਹ ਤੁਹਾਨੂੰ ਇੱਕ ਦਿਨ ਪਹਿਲਾਂ ਪੂਰੀ ਵੀਡੀਓ ਬਣਾ ਕੇ ਦਿਖਾਵਾਂਗੇ ਵੀ ਕਿਹੜੀ ਜਗ੍ਹਾ ਲੱਗ ਰਹੀ ਹੈ ਤੇ ਬਾਕੀ ਵੀਡੀਓ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ ਜਿਹੜੀ ਆਪਾਂ ਉੱਥੇ, ਕਿਉਂਕਿ ਆਪਾਂ ਉਹਨਾਂ ਵਿੱਚ ਅਟੈਂਡ ਹੋਣ ਵਾਲੇ ਹਾਂ ਤੇ ਬਾਕੀ ਆਪਣੇ ਕੁਛ ਕੁ ਸੂਟ ਵੀ ਉੱਥੇ ਜਾਣਗੇ। ਤੇ ਲਓ ਜੀ, ਉੱਥੇ ਆਪਾਂ ਤੁਹਾਨੂੰ ਫੁੱਲ ਵੀਡੀਓ ਦਿਖਾਵਾਂਗੇ ਕਿਹੜੇ ਕਿਹੜੀਆਂ ਭੈਣਾਂ ਉੱਥੇ ਆਉਣਗੀਆਂ ਤੇ ਤੁਹਾਨੂੰ ਵੀ ਖੁੱਲ੍ਹਾ ਸੱਦਾ, ਜਿਹਨੇ ਵੀ ਭੈਣ ਨੇ ਉੱਥੇ ਆ ਕੇ ਵਿਜ਼ਿਟ ਕਰਨਾ ਉਹ ਕਰ ਸਕਦੇ ਨੇ। ਤੇ ਲਓ ਜੀ, ਅੱਜ ਵਾਲੀ ਵੀਡੀਓ ਨੂੰ ਇੱਥੇ ਆਪਾਂ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਵਰਕ ਲੈ ਕੇ ਜਾਂ ਕੋਈ ਕੰਮ ਕਾਰ ਲੈ ਕੇ, ਕਿਉਂਕਿ ਕੱਲ੍ਹ ਨੂੰ ਆਪਣਾ ਜਿਹੜਾ ਮਰੂਨ ਕਲਰ ਦਾ ਸੂਟ ਲੱਗਣ ਵਾਲਾ, ਉਹਦੇ ਤੇ ਉੱਪਰ ਵੀ ਆਪਾਂ ਬਹੁਤ ਸੋਹਣਾ ਦੇਖੋ ਚਾਕ ਵਰਕ ਦਾ ਡਿਜ਼ਾਈਨ ਦੇਵਾਂਗੇ। ਨਿਊ ਨਿਊ ਡਿਜ਼ਾਈਨ ਆ ਜਿਹੜੇ ਆਪਣੇ ਕੋਲੇ ਆਏ ਨੇ। ਤੇ ਲਓ ਜੀ, ਫੁੱਲ ਵੀਡੀਓ ਨੂੰ ਜ਼ਰੂਰੀ ਵਾਚ ਕਰ ਲਿਆ ਕਰੋ ਤਾਂ ਜੋ ਤੁਸੀਂ ਵੀ ਸੋਹਣੇ ਸੋਹਣੇ ਵਰਕ ਦੇਖ ਕੇ ਇਸ ਤਰ੍ਹਾਂ ਦੇ ਆਪਣੇ ਸੂਟ ਆ ਜਿਹੜੇ ਕਰਵਾ ਸਕੋ। ਤੇ ਚਲੋ ਠੀਕ ਹੈ ਜੀ, ਵੀਡੀਓ the and ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਿਹਾ ਕੋਈ ਕੰਮ ਕਾਰ ਲੈ ਕੇ।